ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵਹੁ, ਬਿਖਮ ਨਦੀ ਜਾਏ ਤਰਣੀ। ਆਵਹੁ ਸਿੱਖ ਸਤਿਗੁਰ ਕੇ ਪਿਆਰਿਓ, ਗਾਵਹੁ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕਉ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਤ ਕਬੀਰ ਸਾਹਿਬ ਜੀ ਦੇ ਜਿਹੜੇ ਸ਼ਲੋਕ ਨੇ, ਉਹਨਾਂ ਦੀ ਲੜੀਵਾਰ ਵਿਚਾਰ ਸੰਗਤਾਂ ਦੇ ਨਾਲ ਆਪਾਂ ਸਾਂਝੀ ਕਰ ਰਹੇ ਹਾਂ। 115 ਸ਼ਲੋਕ ਜਿਹੜੇ ਆ ਹੁਣ ਤੱਕ ਆਪਣੇ ਵਿਚਾਰੇ ਗਏ ਆ। 116ਵੇਂ ਸ਼ਲੋਕ ਤੋਂ ਅੱਜ ਸ਼ੁਰੂ ਕਰਦੇ ਆ। ਵੇਖਦੇ ਆ ਭਗਤ ਕਬੀਰ ਸਾਹਿਬ ਸਾਨੂੰ ਕੀ ਸੁਨੇਹਾ ਦਿੰਦੇ ਆ, ਕੀ ਉਪਦੇਸ਼ ਸਾਡੇ ਲਈ ਅੱਜ ਕਰ ਰਹੇ ਹੈ। ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਸਾਧੂ ਕੋ ਮਿਲਨੈ ਜਾਈਐ, ਸਾਥ ਨ ਲੀਜੈ ਕੋਏ।
ਪਾਛੈ ਪਾਉ ਨ ਦੀਜੀਐ ਆਗੈ ਹੋਏ ਸੋ ਹੋਏ। ਭਗਤ ਕਬੀਰ ਸਾਹਿਬ ਕਹਿੰਦੇ, ਅੱਜ ਸਾਨੂੰ ਸਮਝਾਉਣ ਵਾਸਤੇ ਸ਼ਬਦ ਉਚਾਰਨ ਉਹਨਾਂ ਨੇ ਕੀਤਾ ਕਿ ਸਾਧ ਉਹ ਹੁੰਦਾ ਜਿਹਨੇ ਆਪਣੇ ਕਰਮ ਇੰਦਰੇ, ਗਿਆਨ ਇੰਦਰੇ, ਇਹਨਾਂ ਨੂੰ ਸਾਧ ਲਿਆ। ਭਾਵ ਕਿ ਅੱਖਾਂ ਨੇ ਜਿਹੜੀਆਂ ਮਾੜਾ ਵੇਖਣ ਕੰਨੀਓਂ ਰੋਕ ਲਈਆਂ, ਕੰਨ ਮਾੜਾ ਸੁਣਨ ਵੱਲੋਂ ਰੋਕ ਲਏ ਤੇ ਜੀਭ ਮਾੜਾ ਬੋਲਣ ਤੋਂ ਰੋਕ ਲਈ। ਕਹਿੰਦੇ ਉਹ ਹੁੰਦਾ ਸਾਧੂ, ਉਹ ਹੁੰਦਾ ਰੱਬ ਦਾ ਪਿਆਰਾ। ਕਹਿੰਦੇ ਜੇ ਰੱਬ ਦੇ ਪਿਆਰੇ ਨੂੰ, ਸਾਧੂ ਨੂੰ, ਗੁਰੂ ਨੂੰ ਮਿਲਣ ਜਾਣਾ ਹੈ ਨਾ, ਸਾਧੂ ਕੋ ਮਿਲਣੈ ਜਾਈਐ, ਸਾਥ ਨਾ ਲੀਜੈ ਕੋਇ। ਕਹਿੰਦੇ ਕਿਸੇ ਦਾ ਵੀ ਸਾਥ ਨਾ ਤੱਕਿਓ। ਕਈ ਐਸੇ ਹੁੰਦੇ ਆ ਜਿਹੜੇ ਤੁਹਾਨੂੰ ਗੁਰੂ ਦੇ ਤੱਕ ਪਹੁੰਚਣ ਨਹੀਂ ਦਿੰਦੇ, ਉਹਨਾਂ ਨੇ ਰਸਤੇ 'ਚ ਹੀ ਰੋਕ ਲੈਣਾ ਤੁਹਾਨੂੰ। ਕਹਿੰਦੇ ਇਸ ਤਰ੍ਹਾਂ ਦਾ ਬੰਦਿਆਂ ਦਾ ਸਾਥ ਛੱਡ ਦਿਓ, ਉਹਨਾਂ ਨੂੰ ਨਾਲ ਨਾ ਲੈ ਕੇ ਜਾਇਓ। ਤੇ ਦੂਜੀ ਗੱਲ ਭਗਤ ਕਬੀਰ ਸਾਹਿਬ ਕਹਿੰਦੇ, ਜਿਹੜੇ ਤੇਰੇ ਕੋਲੇ ਅਹੁਦੇ ਆ ਨਾ, ਜਿਨ੍ਹਾਂ ਦਾ ਮਾਣ ਕਰਦਾ ਫਿਰਦਾ ਕਿ ਮੈਂ ਤੇ ਪਿੰਡ ਦਾ ਸਰਪੰਚ, ਮੈਂ ਤੇ ਲੰਬੜਦਾਰ, ਮੈਂ ਤੇ ਇਲਾਕੇ ਦਾ MLA, ਕਹਿੰਦੇ ਇਹ ਚੀਜ਼ਾਂ ਵੀ ਸਾਰੀਆਂ ਛੱਡ ਦੀਂ, ਆਪਣੇ ਘਰ ਰੱਖ ਦੀਂ, ਜਦੋਂ ਸਾਧੂ ਨੂੰ ਮਿਲਣ ਜਾਣਾ, ਕਿਸੇ ਰੱਬ ਦੇ ਪਿਆਰੇ ਨੂੰ ਮਿਲਣ ਜਾਣਾ, ਬਿਲਕੁਲ ਅੰਦਰੋਂ ਬਿਲਕੁਲ ਖਾਲੀ ਹੋ ਕੇ ਜਾਈਂ। ਕਬੀਰ ਸਾਧੂ ਕੋ ਮਿਲਣੈ ਜਾਈਐ, ਸਾਥ ਨ ਲੀਜੈ ਕੋਈ, ਪਾਛੈ ਪਾਉ ਨਾ ਦੀਜੀਐ, ਆਗੈ ਹੋਏ ਸੋ ਹੋਏ। ਕਹਿੰਦੇ ਫਿਰ ਪਿੱਛੇ ਨੂੰ ਪੈਰ ਨਾ ਮੋੜ ਲਈਂ, ਆਗੈ ਹੋਏ ਸੋ ਹੋਏ। ਕਹਿੰਦੇ ਜੋ ਕੁਝ ਹੁੰਦਾ ਹੋਣ ਦੇ, ਪਰ ਪਿੱਛੇ ਨੂੰ ਪੈਰ ਨਾ ਮੋੜ ਲਈਂ। ਜੇ ਪਿੱਛੇ ਨੂੰ ਪੈਰ ਮੋੜ ਲਿਆ, ਭਾਵ ਕਿ ਤੂੰ ਦੁਨੀਆ ਦੇ ਝਮੇਲਿਆਂ 'ਚ ਫਸ ਗਿਆ। ਭਗਤ ਕਬੀਰ ਸਾਹਿਬ ਕਹਿੰਦੇ ਦੁਨੀਆ ਨਾ ਜਿਹੜੀ, ਇਹ ਪਰਮਾਤਮਾ ਨੂੰ ਰੱਬ ਦੇ ਪਿਆਰਿਆਂ ਦੇ ਨਾਲ ਮਿਲਣ ਨਹੀਂ ਦਿੰਦੇ ਕਈ। ਰਸਤੇ 'ਚ ਹੀ ਕਹਿੰਦੇ ਤੁਹਾਨੂੰ ਰੋਕ ਲੈਣਗੇ। ਕਿਸੇ ਆਸਰੇ ਦੀ ਲੋੜ ਨਾ ਤੱਕੀਂ ਜੇ ਜਾਣਾ ਕਿ ਮੈਂ ਤੇ ਇਹਦੇ ਨਾਲ ਜਾਣਾ, ਮੈਂ ਇਹਦੇ ਨਾਲ ਜਾਣਾ, ਕਹਿੰਦੇ ਤੈਨੂੰ ਵੀ ਡੋਬ ਦੇਣਗੇ।
ਨਾ ਕਿਸੇ ਦਾ ਆਸਰਾ ਤੱਕੀਂ ਤੇ ਨਾ ਕਹਿੰਦੇ ਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਲੈ ਕੇ ਜਾਈਂ ਉੱਥੇ। ਨਾ ਕਹਿੰਦੇ ਜਿਹੜੇ ਤੇਰੇ ਕੋਲੇ ਅਹੁਦੇ ਆ ਨਾ, ਕਹਿੰਦੇ ਉਹਨਾਂ ਨੂੰ ਵੀ ਨਾ ਲੈ ਕੇ ਜਾਈਂ, ਬਿਲਕੁਲ ਅੰਦਰੋਂ ਖਾਲੀ ਕਰਕੇ ਜਾਈਂ। ਕਹਿੰਦੇ ਫੇਰ ਝੋਲੀਆਂ ਭਰੇ ਜਾਣਗੀਆਂ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਜਗ ਬਾਂਧਿਓ ਜਿਹ ਜੇਵਰੀ, ਤਿਹ ਮਤ ਬੰਧੋ ਕਬੀਰ। ਜਹ ਆਟਾ ਲੋਨ ਜਿਉ, ਸੋਨ ਸਮਾਨ ਸਰੀਰ। ਆ ਸਰੀਰ ਦੀ ਗੱਲ ਕਰਦੇ ਐ, ਕਹਿੰਦੇ ਆ ਜਿਹੜਾ ਸਰੀਰ ਹੈ ਨਾ, ਆ ਜਿਹੜੀ ਦੁਨੀਆ ਹੈ ਨਾ, ਆ ਜਿਹੜੇ ਲੋਕ ਨੇ, ਕਹਿੰਦੇ ਇਹ ਮਾਇਆ ਦੇ ਜੇਵਰੀ, ਮਾਇਆ ਦੀ ਰੱਸੀ ਦੇ ਨਾਲ ਸਾਰੇ ਬੰਨ੍ਹੇ ਹੋਏ। ਸੰਸਾਰ 'ਚ ਕਹਿੰਦੇ ਕੋਈ ਨਹੀਂ ਇਸ ਤਰ੍ਹਾਂ ਦਾ ਜਿਹੜਾ ਉਹ ਮਾਇਆ ਦੀ ਰੱਸੀ ਦੇ ਨਾਲ ਨਹੀਂ ਬੰਨ੍ਹਿਆ ਗਿਆ। ਜੇ ਕੋਈ ਹੈ ਤਾਂ ਉਹ ਹੈ ਭਗਤ ਕਬੀਰ ਸਾਹਿਬ, ਜਿਹੜੇ ਕਹਿੰਦੇ ਐ ਦੁਨੀਆ ਉਸ ਮੋਹ ਦੀ ਰੱਸੀ ਦੇ ਵਿੱਚ ਬੰਨ੍ਹੀ ਹੋਈ ਹੈ, ਪਰ ਕਹਿੰਦੇ ਤਿਹ ਮਤ ਬੰਧੋ ਕਬੀਰ, ਕਹਿੰਦੇ ਮੈਂ ਨਹੀਂ ਉਹ ਚ ਬੰਨ੍ਹਿਆ ਗਿਆ, ਮੈਂ ਛੁੱਟ ਗਿਆ। ਕਹਿੰਦੇ ਮੈਂ ਛੁੱਟ ਗਿਆ। ਸਾਰਾ ਸੰਸਾਰ ਉਸ ਮਾਇਆ ਦੀ ਮੋਹ ਦੀ ਰੱਸੀ ਦੇ ਵਿੱਚ ਜਕੜਿਆ ਹੋਇਆ ਹੈ, ਪਰ ਕਹਿੰਦੇ ਮੈਂ ਆਪਣੇ ਆਪ ਨੂੰ ਬੱਝਣ ਨਹੀਂ ਦਿੱਤਾ। ਰਿਹਾ ਉਹਨਾਂ ਦੇ ਵਿੱਚ ਹੀ ਆ, ਕਹਿੰਦੇ ਰਿਹਾ ਪਰਿਵਾਰ 'ਚ ਹੀ ਆ, ਰਹੇ ਰਿਸ਼ਤੇਦਾਰਾਂ 'ਚ ਹੀ ਆ, ਰਹੇ ਯਾਰਾਂ ਮਿੱਤਰਾਂ ਸੱਜਣਾ ਦੋਸਤਾਂ ਦੇ ਨਾਲ ਹੀ ਆ, ਪਰ ਕਹਿੰਦੇ ਮੈਂ ਆਪਣੇ ਆਪ ਨੂੰ ਉਹਦੇ 'ਚ ਬੰਨ੍ਹਣ ਨਹੀਂ ਦਿੱਤਾ, ਆਜ਼ਾਦ ਰਿਹਾ। ਕਹਿੰਦੇ ਜਹ ਆਟਾ ਲੋਨ ਜਿਉ ਸੋਨ ਸਮਾਨ ਸਰੀਰ। ਕਹਿੰਦੇ ਜਿਵੇਂ ਆਟੇ ਦੇ ਵਿੱਚ ਨੂਣ ਪਾ ਦਿਓ ਨਾ, ਵਿੱਚ ਹੀ ਖੱਪ ਜਾਂਦਾ, ਥਿਆਉਂਦਾ ਥੋੜ੍ਹੋ ਹੈ। ਕਹਿੰਦੇ ਇਸੇ ਤਰ੍ਹਾਂ ਇਹ ਸੋਨੇ ਵਰਗਾ ਸਰੀਰ ਹੈ ਤੇਰਾ। ਕਹਿੰਦੇ ਇਹ ਸੋਨੇ ਵਰਗਾ ਕੀਮਤੀ ਸਰੀਰ ਜਿਹੜਾ ਮਿਲਿਆ ਨਾ, ਇਹਨੂੰ ਮੋਹ ਦੀ ਰੱਸੀ ਵਿੱਚ ਬੰਨ੍ਹ ਕੇ ਗੁਰਮੁਖਾਂ ਦੀ ਸੰਗਤ ਤੋਂ ਪਰੇ ਰਹਿ ਕੇ, ਪਰਮਾਤਮਾ ਦਾ ਸਿਮਰਨ ਛੱਡ ਕੇ, ਕਹਿੰਦੇ ਸਸਤੇ ਭਾਅ ਅਜਾਈਂ ਗਵਾਤਾ, ਕਹਿੰਦੇ ਅਜਾਈਂ ਗਵਾਤਾ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕਹਿੰਦੇ ਕੌਡੀਆਂ ਦੇ ਭਾਅ ਵੇਚਤਾ ਜੀ।
ਹੀਰਾ ਜਿਹੜਾ ਹੀਰਿਆਂ ਵਰਗਾ ਇਹ ਸਰੀਰ ਅਮੋਲਕ ਚੀਜ਼ ਸਾਨੂੰ ਮਿਲੀ, ਪਰ ਕਹਿੰਦੇ ਹੀਰਿਆਂ ਦੇ ਮੁੱਲ ਦੀ ਚੀਜ਼ ਕੌਡੀਆਂ ਦੇ ਭਾਅ ਵੇਚਤੀ, ਕੌਡੀਆਂ ਦੇ ਭਾਅ। ਕਹਿੰਦੇ ਹੀਰਿਆਂ ਵਰਗਾ ਸੋਨੇ ਵਰਗਾ ਸਰੀਰ ਹੈ, ਜਿਹਨੂੰ ਗੁਰੂ ਸਾਹਿਬ ਕਹਿੰਦੇ ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰਵਾਸ ਤਨ ਸਾਸ, 860 ਤੀਰਥ ਕਾ ਮੁਖ ਟਿੱਕਾ ਤਿਤ ਘਟ ਮਤ ਵਿਗਾਸ। ਕਹਿੰਦੇ ਤੇ ਸਰੀਰ ਕਿੰਨਾ ਕੀਮਤੀ ਹੈ। ਹੁਣ ਬੰਦਾ ਕਈ ਵਾਰੀ ਕਹਿ ਦਿੰਦਾ ਮੈਨੂੰ ਰੱਬ ਨੇ ਦਿੱਤਾ ਕੀ, ਮੈਨੂੰ ਰੱਬ ਨੇ ਦਿੱਤਾ ਕੀ, ਕਈ ਵਾਰੀ ਕਹਿ ਦਿੰਦਾ। ਆਹ ਸਰੀਰ ਦੇਖ ਕਿੰਨਾ ਕੀਮਤੀ ਹੈ, ਕਿਡਨੀਆਂ ਨੇ ਕਿੰਨੀਆਂ ਕੀਮਤੀ ਨੇ, ਲੱਖਾਂ 'ਚ ਕੀਮਤ ਹੈ। ਲਿਵਰ ਹੈ, ਲੱਖਾਂ 'ਚ ਕੀਮਤ ਹੈ। ਅੱਖਾਂ ਨੇ ਲੱਖਾਂ ਦੀ ਕੀਮਤ ਹੈ, ਕੰਨ ਨੇ ਲੱਖਾਂ ਦੀ ਕੀਮਤ ਹੈ, ਜੀਭ ਹੈ ਦੀ ਲੱਖਾਂ ਦੀ ਕੀਮਤ ਹੈ। ਇਹ ਸਰੀਰ ਕਰੋੜਾਂ ਦਾ ਹੈ, ਕਰੋੜਾਂ ਦਾ ਸਰੀਰ ਤੇ ਕੌਡੀਆਂ ਦੇ ਭਾਅ ਜਾ ਰਿਹਾ। ਬੰਦਾ ਕਹਿੰਦਾ ਮੈਨੂੰ ਦਿੱਤਾ ਕੀ ਹੈ ਰੱਬ ਨੇ, ਹੋਰ ਕੀ ਦੇ ਦੇ। ਬਾਅਦ ਚ ਤੇ ਜੇ ਸਾਨੂੰ ਸਰੀਰ ਮਿਲਿਆ ਨਾ, ਅਸੀਂ ਆ ਕੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਰੀਰ ਦਿੱਤਾ, ਹੁਣ ਤੰਦਰੁਸਤੀ ਵੀ ਦੇ ਦੀ। ਜੇ ਤੰਦਰੁਸਤੀ ਹੈ ਸਾਰਾ ਕੁਝ ਮਿਲ ਜਾਣਾ, ਜੇ ਤੰਦਰੁਸਤੀ ਨਹੀਂ ਤਾਂ ਕੀ ਕਰਾਂਗੇ ਆਪਾਂ? ਬਸ ਆ ਕੇ ਕਹੀਏ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ ਦਿਓ, ਆਹ ਸਰੀਰ ਤੇ ਦੇਤਾ, ਹੁਣ ਇਹ ਸਰੀਰ ਨੂੰ ਤੰਦਰੁਸਤੀ ਵੀ ਦੇ ਦਿਓ ਬਸ। ਕਹਿੰਦੇ ਇੰਨਾ ਕੀਮਤੀ ਸਰੀਰ ਤੇ ਕੌਡੀਆਂ ਦੇ ਭਾਅ ਵੇਚਤਾ ਬਸ। ਕਬੀਰ ਹੰਸ ਉੱਡਿਓ ਤਨ ਗਾਡਿਓ, ਸੋ ਜਾਈ ਸੈਨਾ, ਅਜਹੂ ਜੀਉ ਨਾ ਛੋਡੈ ਰੰਕਾਈ ਨੈਣਾ। ਭਗਤ ਕਬੀਰ ਸਾਹਿਬ ਕਹਿੰਦੇ ਕਿੰਨਾ ਕੀਮਤੀ ਸਰੀਰ ਹੈ, ਕਹਿੰਦੇ ਇਹਨੂੰ ਮਾੜਿਆਂ ਕੰਮਾਂ 'ਚ ਲਾ ਲਿਆ। ਕਹਿੰਦੇ ਹੁਣ ਕਹਿੰਦੇ ਆ ਸਰੀਰ ਬੁੱਢਾ ਹੁੰਦਾ ਜਾਂਦਾ, ਕਹਿੰਦੇ ਸਰੀਰ ਬੁੱਢਾ ਹੁੰਦਾ ਜਾਂਦਾ, ਇਹਦੇ ਵਿੱਚੋਂ ਜੀਵ ਰੂਪ ਆਤਮਾ ਤਿਆਰੀ ਕਰੀ ਬੈਠੀ ਹੈ ਕਿ ਮੈਂ ਜਾਣਾ। ਕਬੀਰ ਹੰਸ ਉੱਡਿਓ, ਹੰਸ ਜੀਵ ਰੂਪ ਆਤਮਾ, ਉੱਡਿਓ ਦਾ ਭਾਵ ਕਿ ਉਹਨੇ ਤਿਆਰੀ ਕਰ ਰੱਖੀ ਹੈ ਕਿ ਮੈਂ ਜਾਣਾ ਹੈ। ਤਨ ਗਾਡਿਓ, ਤਨ ਕਹਿੰਦੇ ਬਿਲਕੁਲ ਬੁੱਢਾ ਹੋ ਗਿਆ, ਜਾਣ ਵਾਲਾ ਹੋ ਗਿਆ, ਗਾਡਿਓ ਸੋ ਜਾਈ ਸੈਨਾਹਾ। ਕਹਿੰਦੇ ਅਜੇ ਵੀ ਆ ਜੀਵ ਜਿਹੜਾ ਮਾਇਆ ਦੀ ਰੱਸੀ ਦੇ ਨਾਲ ਬੰਨਿਆ ਹੋਇਆ, ਸੈਨਾ ਨਾਲ ਹੀ ਸਮਝਾਉਂਦਾ ਹੈ ਅਜੇ ਵੀ ਸੰਬੰਧੀਆਂ ਨੂੰ। ਅਜੇ ਵੀ ਆ ਜਿੰਦ ਦਾ ਵਿਛੋੜਾ ਹੋਣ ਤੇ ਵੀ ਕਹਿੰਦੇ ਸੈਨਾ ਨਾਲ ਹੀ ਸਮਝਾ ਰਿਹਾ ਜੀ। ਅਜੇ ਵੀ ਕਹਿੰਦੇ ਪਰਮਾਤਮਾ ਦਾ ਨਾਮ ਜਪਣ ਵੱਲ ਧਿਆਨ ਕੀਤਾ ਹੀ ਨਹੀਂ। ਕਹਿੰਦੇ ਅਜਹੂ ਜੀਉ ਨਾ ਛੋਡਏ ਰੰਕਾਈ ਨੈਨਹਾ। ਕਹਿੰਦੇ ਅੱਖਾਂ ਦੇ ਨਾਲ ਅਜੇ ਵੀ ਮਾੜਾ ਤੱਕਣਾ ਛੱਡਿਆ ਹੀ ਨਹੀਂ। ਰੰਕਾਈ ਦਾ ਭਾਵ ਹੁੰਦਾ ਨੀਚਤਾ, ਕਿ ਅੱਖਾਂ ਦੇ ਨਾਲ ਅਜੇ ਵੀ ਨੀਚ ਕਰਮ ਕਰਦੇ। ਰੰਕਾਈ ਨੈਣਾ। ਕਹਿੰਦੇ ਹੁਣ ਤੇ ਇਹ ਜੀ ਆ ਜਿਹੜਾ ਸਰੀਰ ਹੈ ਨਾ, ਇਹ ਹੁਣ ਬੁੱਢਾ ਹੋ ਗਿਆ, ਹੁਣ ਤੇ ਜਾਣ ਦਾ ਸਮਾਂ ਹੋ ਗਿਆ ਕਿ ਮੈਂ ਇੱਥੋਂ ਜਾਣਾ। ਜਿੱਦੇ ਸਰੀਰ ਚੋਂ ਜਿੰਦ ਨਿਕਲ ਗਈ, ਉਹਦੇ ਕਹਿੰਦੇ ਫਿਰ ਕਈਆਂ ਨੇ ਲੱਕੜਾਂ ਤੇ ਪਾ ਕੇ ਸਾੜ ਦੇਣਾ ਤੇ ਕਈਆਂ ਨੇ ਟੋਆ ਪੁੱਟ ਕੇ, ਕਬਰ ਪੁੱਟ ਕੇ ਉਹਦੇ ਵਿੱਚ ਦੱਬ ਦੇਣਾ, ਗੱਡ ਦੇਣਾ। ਕਹਿੰਦੇ ਅਜੇ ਵੀ ਆ ਅੱਖਾਂ ਦੇ ਨਾਲ ਨੀਚ ਕੰਮ ਕਰਨੇ ਅਜੇ ਵੀ ਛੱਡੇ, ਪਰਮਾਤਮਾ ਨੂੰ ਅਜੇ ਵੀ ਚੇਤੇ ਨਹੀਂ। ਪਰਮਾਤਮਾ ਤਾਂ ਤਾਂ ਚੇਤੇ ਆਉਂਦਾ ਨਾ ਜੇ ਪਹਿਲਾਂ ਤੋਂ ਆਦਤ ਬਣਾਈ ਹੁੰਦੀ। ਭਾਈ ਗੁਰਦਾਸ ਸਾਹਿਬ ਕਹਿੰਦੇ, ਤੈਸੇ ਮਾਇਆ ਧੰਦ ਅੰਧ ਅਵਧ ਵਿਹਾਏ ਜਾਏ, ਅੰਤ ਕਾਲ ਕੈਸੇ ਹਰ ਨਾਮ ਲਿਵ ਲਾਈਐ। ਕਹਿੰਦੇ ਹੁਣ ਲਿਵ ਨਹੀਂ ਲੱਗਣੀ, ਪਹਿਲਾਂ ਤੋਂ ਹੀ ਆਦਤ ਪਾਉਣੀ ਸੀ। ਜੇ ਆਦਤ ਪਹਿਲਾਂ ਤੋਂ ਮਾੜੀ ਪਾਈ ਹੋਈ ਹੈ, ਅੱਖਾਂ ਦੇ ਨਾਲ ਮਾੜਾ ਵੇਖਣ ਦੀ ਆਦਤ ਪਾਈ ਹੋਈ ਹੈ, ਕਹਿੰਦੇ ਹੁਣ ਸਰੀਰ ਬੁੱਢਾ ਹੋ ਗਿਆ, ਅੱਜ ਵੀ ਕਹਿੰਦੇ ਅੱਖਾਂ ਦੇ ਨਾਲ ਅਜੇ ਮਾੜਾ ਹੀ ਤੱਕਦਾ। ਸਰੀਰ ਤੇ ਬੁੱਢਾ ਹੋ ਗਿਆ, ਪਰ ਜਿਹੜੀ ਆਦਤ ਪਈ ਹੋਈ ਸੀ ਉਹ ਆਦਤ ਥੋੜਾ ਛੱਡ ਸਕਿਆ। ਆਦਤ ਜਿਹੜੀ ਪੈ ਗਈ ਨਾ, ਜਿਹੜੀ ਚੀਜ਼ ਸਾਡੇ ਹੱਡਾਂ 'ਚ ਰਚ ਗਈ, ਕਹਿੰਦੇ ਉਹ ਨਿਕਲਦੀ ਨਹੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਜੇ ਤੇ ਗੁਰੂ ਨੇ ਕਰਤੀ ਕਿਰਪਾ ਫਿਰ ਤੇ ਹੱਡਾਂ 'ਚੋਂ ਨਿਕਲ ਜੂ, ਨਹੀਂ ਤੇ ਜਿਹੜੀ ਚੀਜ਼ ਕਹਿੰਦੇ ਹੱਡਾਂ 'ਚ ਰਚ ਗਈ ਨਾ, ਕਹਿੰਦੇ ਉਹ ਨਿਕਲਦੀ। ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਐ, ਭਾਈ ਗੁਰਦਾਸ ਸਾਹਿਬ ਵੀ ਕਹਿੰਦੇ, ਅਮਲੀ ਨਾ ਅਮਲ ਤਜਤ ਜਿਉ ਤੇ ਘਾਰ ਕੀਏ, ਦੋਖ ਦੁਖ ਲੋਗ ਵੇਦ ਸੁਨਤ ਸ਼ਕਤ ਹੈ। ਕਹਿੰਦੇ ਜਿਸ ਬੰਦੇ ਦੇ ਅਮਲ ਹੱਡਾਂ 'ਚ ਰਚ ਗਿਆ ਨਾ, ਕਹਿੰਦੇ ਜ਼ੋਰ ਲਾ ਲਿਓ, ਉਹ ਛੱਡ ਨਹੀਂ ਸਕਦਾ। ਵੇਦ ਗ੍ਰੰਥ ਧਾਰਮਿਕ ਬੰਦੇ ਸਾਰਿਆਂ ਨੇ ਜ਼ੋਰ ਲਾ ਲਿਆ, ਕਹਿੰਦੇ ਉਹ ਥੋੜਾ ਛੱਡ ਸਕਿਆ, ਉਹ ਤੇ ਗਾਲਾਂ ਕੱਢਦੇ ਸਨ ਕਿ ਕਿੱਥੋਂ ਤੜਕੇ ਭੌਂਕਣ ਲੱਗ ਜਾਂਦੇ ਆ। ਐਂ ਕਹਿੰਦੇ ਆ, ਐਂ ਕਹਿੰਦੇ ਆ ਜੀ ਕਿ ਕਿੱਥੋਂ ਤੜਕੇ ਭੌਂਕਣ ਲੱਗ ਜਾਂਦੇ ਆ। ਗੁਰੂ ਦੀ ਬਾਣੀ ਚੱਲ ਰਹੀ ਹੈ, ਪਰ ਜਿਸ ਬੰਦੇ ਦੇ ਅੰਦਰ ਹੱਡਾਂ 'ਚ ਮਾੜਾ ਵੜ ਗਿਆ ਨਾ, ਮਾੜਾ ਰਚ ਗਿਆ, ਕਹਿੰਦੇ ਉਹਨੂੰ ਫਿਰ ਉਹ ਚੰਗੀਆਂ ਗੱਲਾਂ ਮਾੜੀਆਂ ਲੱਗਦੀਆਂ ਨੇ, ਉਹ ਨਿਕਲ ਨਹੀਂ ਸਕਦੀਆਂ। ਹਾਂ, ਜੇ ਗੁਰੂ ਨੇ ਕਰਤੀ ਕਿਰਪਾ ਨਾ, ਫਿਰ ਕਹਿੰਦੇ ਉਹ ਸਾਰਾ ਕੁਝ ਨਿਕਲ ਜਾਣਾ। ਫਿਰ ਆ ਸਰੀਰ ਜਿਹੜਾ ਨਾ, ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰ ਵਾਸ ਤਨ ਸਾਸ। ਕਹਿੰਦੇ ਸਰੀਰ ਕੰਗਣ ਵਰਗਾ ਹੋ ਜਾਣਾ, ਇਹ ਸਰੀਰ ਸੋਨੇ ਵਰਗਾ ਹੋ ਜਾਣਾ, ਇਹ ਸਰੀਰ ਹੀਰਿਆਂ ਵਰਗਾ ਮੋਤੀਆਂ ਵਰਗਾ ਹੋ ਜਾਣਾ ਕਹਿੰਦੇ। ਪਰ ਹੋਊਗਾ ਤਾਂ ਜੇ ਗੁਰੂ ਦੇ ਦਰ ਤੇ ਝੁਕਾਂਗੇ ਆ ਕੇ, ਜੇ ਗੁਰੂ ਦੇ ਦਰ ਤੇ ਆ ਕੇ ਝੁਕਾਂਗੇ ਫਿਰ ਹੋਵੇਗਾ। ਜਿੱਥੇ ਗੁਰੂ ਦੇ ਦਰ ਤੇ ਆ ਕੇ ਝੁਕ ਗਏ ਨਾ, ਫਿਰ ਗੁਰੂ ਸਾਹਿਬ ਕਹਿੰਦੇ ਆ, ਭਗਤ ਕਬੀਰ ਸਾਹਿਬ, ਕਬੀਰ ਨੈਣ ਨਿਹਾਰੋ ਤੁਝ ਕਾ, ਸਰਬਨ ਸੁਨੋ ਤੋਇ ਨਾਉ, ਬੈਨ ਉਚਰੋ ਤੋ ਨਾਮ ਜੀ, ਚਰਨ ਕਮਲ ਰਿਦ ਠਾਉ। ਕਹਿੰਦੇ ਜਦੋਂ ਪ੍ਰਮਾਤਮਾ ਦੇ ਵਿੱਚ ਇੱਕ ਮਿੱਕ ਹੋ ਗਿਆ ਨਾ, ਕੁੰਗੂ ਆਹ ਸਰੀਰ ਕੇਸਰ ਵਰਗਾ ਬਣ ਗਿਆ, ਗੁਰੂ ਨੇ ਕਰਤੀ ਕਿਰਪਾ, ਕਹਿੰਦੇ ਫਿਰ ਹੋਣਾ ਕੀ ਹੈ? ਭਗਤ ਕਬੀਰ ਸਾਹਿਬ ਕਹਿੰਦੇ ਹੁਣ ਆਹ ਨੈਣਾਂ ਦੇ ਨਾਲ, ਅੱਖਾਂ ਦੇ ਨਾਲ ਬਸ ਇੱਕੋ ਚੀਜ਼ ਵਿਖੇ, ਉਹ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ, ਬਸ ਇਹਨਾਂ ਦੀ ਦਰਸ਼ਨ ਹੋਣ। ਕਹਿੰਦੇ ਨੈਣ ਨਿਹਾਰੋ ਤੁਝ ਕੋ, ਕਹਿੰਦੇ ਮੈਂ ਅੱਖਾਂ ਦੇ ਨਾਲ ਬਸ ਤੁਹਾਨੂੰ ਹੀ ਵੇਖਦਾ ਰਵਾਂ। ਕਿਰਪਾ ਕਰਤੀ ਨਾ ਗੁਰੂ ਨੇ, ਹੁਣ ਮਾੜਾ ਦੇਖਣਾ ਹੀ ਨਹੀਂ। ਕਹਿੰਦੇ ਹੁਣ ਮਾੜਾ ਵੇਖਣ ਦੀ ਜ਼ਰੂਰਤ ਨਹੀਂ, ਕਿਉਂਕਿ ਹੁਣ ਮੇਰੇ ਤੇ ਕਰਤੀ ਕਿਰਪਾ, ਹੁਣ ਤੇ ਮੈਨੂੰ ਸਾਰਿਆਂ 'ਚ ਬਸ ਰੱਬ ਹੀ ਦਿਸਦਾ। ਹੁਣ ਮੈਨੂੰ ਸਾਰਿਆਂ 'ਚ ਰੱਬ ਦਿਸਦਾ, ਮੈਂ ਅੱਖਾਂ ਦੇ ਨਾਲ ਬਸ ਤੁਹਾਨੂੰ ਹੀ ਵੇਖੀ ਜਾਵਾਂ, ਮੈਂ ਬਸ ਹੁਣ ਤੁਹਾਨੂੰ ਹੀ ਵੇਖੀ ਜਾਵਾਂ, ਹੋਰ ਮੈਨੂੰ ਦੇਖਣ ਦੀ ਲੋੜ ਹੀ ਨਹੀਂ ਹੈ। ਸਰਬਨ ਸੁਨੋ ਤੋਇ ਨਾਉ, ਆ ਕੰਨਾਂ ਦੇ ਨਾਲ ਬਸ ਹੁਣ ਦਿਲ ਕਰਦਾ ਕਿ ਬਸ ਬਾਣੀ ਸੁਣੀ ਜਾਈਏ, ਬਾਣੀ ਸੁਣੀ ਜਾਈਏ। ਆ ਕੰਨਾਂ ਦੇ ਨਾਲ ਨਾ, ਅੱਖਾਂ ਦੇ ਨਾਲ ਮੈਂ ਤੈਨੂੰ ਦੇਖੀ ਜਾਵਾਂ ਸੱਚੇ ਪਾਤਸ਼ਾਹ, ਆ ਕੰਨਾਂ ਦੇ ਨਾਲ ਮੈਂ ਤੁਹਾਡੀ ਬਾਣੀ ਸੁਣੀ ਜਾਵਾਂ। ਰਸ ਆਉਣ ਲੱਗ ਗਿਆ।
ਗੁਰਬਾਣੀ ਦਾ ਰਸ ਆਉਣ ਲੱਗ ਗਿਆ। ਪਰ ਸਾਡੇ ਅੰਦਰ ਰਸ ਕਾਹਦਾ ਪੈ ਗਿਆ? ਸਾਡੇ ਅੰਦਰ ਤੇ ਹੋਰੇ ਤਰ੍ਹਾਂ ਦੇ ਰਸ ਪੈ ਗਏ। ਇੱਕ ਰਸ ਨਹੀਂ, ਦੋ ਰਸ ਨਹੀਂ, ਤਿੰਨ ਰਸ ਨਹੀਂ, ਸਾਡੇ ਅੰਦਰ 9 ਤਰ੍ਹਾਂ ਦੇ ਰਸ ਗੁਰੂ ਸਾਹਿਬ ਨੇ ਗੁਰਬਾਣੀ 'ਚ ਲਿਖ ਕੇ ਦਿੱਤੇ ਆ। 9 ਤਰ੍ਹਾਂ ਦੇ ਰਸ ਪੈ ਗਏ। ਜਿਸ ਬੰਦੇ ਦੇ ਅੰਦਰ 9 ਤਰ੍ਹਾਂ ਦੇ ਰਸ ਹੋਣ, ਕਹਿੰਦੇ ਉਹ ਪਰਮਾਤਮਾ ਦੇ ਨਾਮ ਨੂੰ ਕਿਵੇਂ ਵੇਖ ਸਕਦਾ, ਕਿਵੇਂ ਸੁਣ ਸਕਦਾ? ਆਖਿਆ ਜੀ ਕਿਹੜੇ ਕਿਹੜੇ ਰਸ ਪੈ ਗਏ 9, ਇੰਨੇ ਕਿੱਥੇ ਰਸ ਨੇ? ਗੁਰੂ ਸਾਹਿਬ ਗੁਰਬਾਣੀ ਚ ਕਹਿੰਦੇ ਆ, ਰਸ ਸੋਇਨਾ, ਰਸ ਰੂਪਾ, ਕਾਮਣ ਰਸ, ਪਰਮਲ ਕੀ ਵਾਸ, ਰਸ ਘੋੜੇ, ਰਸ ਸੇਜਾ ਮੰਦਰ, ਰਸ ਮੀਠਾ, ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਕਹਿੰਦੇ ਇੰਨੇ ਰਸ ਪੈ ਗਏ, ਹੁਣ ਤੂੰ ਕੰਨਾਂ ਦੇ ਨਾਲ ਕਿਵੇਂ ਸੁਣੇਗਾ ਭਾਈ? ਜਿੱਦੇ ਰਸ ਗੁਰਬਾਣੀ ਦਾ ਪੈ ਗਿਆ ਨਾ, ਜਿੱਦੇ ਰਸ ਗੁਰੂ ਦਾ ਮਿਲ ਗਿਆ, ਫਿਰ ਉਹਦੇ ਹੋਣਾ ਕੀ ਹੈ? ਉਹ ਰਸਾਂ ਨੂੰ ਛੱਡ ਦੇਣਾ ਤੇ ਆਹ ਰਸ ਚੱਖ ਲੈਣਾ। ਉਹ ਰਸ ਛੱਡ ਦੇਣੇ ਆ ਕਿ ਉਹਨਾਂ ਦੀ ਹੁਣ ਲੋੜ ਨਹੀਂ। ਸਰੀਰ ਨੂੰ ਚੱਲਦਾ ਰੱਖਣ ਲਈ ਪ੍ਰਸ਼ਾਦਾ ਛਕਣਾ ਜ਼ਰੂਰ, ਪਰ ਕਹਿੰਦੇ ਹੁਣ ਰਸ ਨਹੀਂ ਹੈ। ਹੁਣ ਰਸ ਕਿੱਥੇ ਰਹਿ ਗਿਆ? ਹੁਣ ਗੁਰੂ ਦੀ ਬਾਣੀ 'ਚ ਰਸ ਰਹਿ ਗਿਆ ਬਸ। ਹੁਣ ਤੇ ਗੁਰੂ ਦੀ ਬਾਣੀ ਹੀ ਕੰਨਾਂ ਦੇ ਨਾਲ, ਬਸ ਕੰਨਾਂ 'ਚ ਥੋੜੀ ਥੋੜੀ ਆਵਾਜ਼ ਪਈ ਜਾਂਦੀ ਬਸ। ਬੈਨ ਉਚਰੋ ਤੋਇ ਨਾਮ ਜੀ, ਚਰਨ ਕਮਲ ਰਿਦ ਠਾਓ। ਆ ਜੀਭ ਦੇ ਨਾਲ ਨਾ ਮੈਂ ਤੇਰਾ ਹੀ ਨਾਮ ਜਪਦਾ ਰਵਾਂ ਸੱਚੇ ਪਾਤਸ਼ਾਹ। ਚਰਨ ਕਮਲ ਰਿਦ ਠਾਓ, ਮੈਨੂੰ ਮੇਰੇ ਹਿਰਦੇ ਦੇ ਵਿੱਚ ਆਪਣੇ ਚਰਨ ਕਮਲ ਜਿਹੜੇ ਆ ਉਹ ਟਿਕਾ ਦਿਓ, ਮੈਨੂੰ ਥਾਂ ਦੇ ਦਿਓ ਬਸ ਕਿ ਮੇਰੇ ਹਿਰਦੇ ਦੇ ਵਿੱਚ ਪਰਮਾਤਮਾ ਵਸ ਜੇ। ਜਿੱਥੇ ਪਰਮਾਤਮਾ ਵਸ ਗਿਆ, ਚਰਨ ਕਮਲ ਕੀ ਮੌਜ ਕੋ ਕਹੋ ਕਹੇ ਕਹੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਰ। ਚਰਨ ਕਮਲ ਕੀ ਮੌਜ ਕੋ। ਬਸ ਹੁਣ ਮੈਨੂੰ ਨਾ ਇਦਾਂ ਹੋ ਗਿਆ ਕਿ ਮੈਂ ਆ ਜੀਭ ਦੇ ਨਾਲ ਬੈਨ ਉਚਰੋ ਤੇ ਨਾਮ ਜੀ, ਬਸ ਤੇਰਾ ਨਾਮ ਹੀ ਗਾਉਂਦਾ ਰਹਾਂ ਅੱਠੇ ਪਹਿਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ, ਬਸ ਇਹੀ ਕਰਦਾ ਰਹਾਂ। ਮੈਨੂੰ ਹੋਰ ਕਿਸੇ ਚੀਜ਼ ਦੀ ਹੁਣ ਲੋੜ ਨਹੀਂ ਹੈ, ਕਿਉਂਕਿ ਮੇਰਾ ਹੁਣ ਮਨ ਤੇਰੇ 'ਚ ਜੁੜ ਗਿਆ ਜੀ।
ਚਰਨ ਕਮਲ ਰਿਦ ਠਾਉ, ਮੈਨੂੰ ਆਪਣੇ ਹਿਰਦੇ ਦੇ ਵਿੱਚ ਥਾਂ ਦੇ ਕੇ ਰੱਖੀਂ। ਬਸ ਆਪਣੇ ਹਿਰਦੇ ਦੇ ਵਿੱਚ ਮੈਨੂੰ ਰੱਖ ਲਿਓ ਤੇ ਮੇਰੇ ਹਿਰਦੇ ਦੇ ਵਿੱਚ ਤੁਸੀਂ ਵਸ ਜਾਓ। ਭਗਤ ਕਬੀਰ ਸਾਹਿਬ ਸਾਨੂੰ ਕਿੰਨਾ ਸੋਹਣਾ ਸਮਝਾ ਰਹੇ ਆ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ, ਚਰਨ ਕਮਲ ਕੀ ਮੌਜ ਮਹਿ ਰਹਿਓ ਅੰਤ ਅਰ ਆਦ। ਭਗਤ ਕਬੀਰ ਸਾਹਿਬ ਕਹਿੰਦੇ, ਜਦੋਂ ਮੈਨੂੰ ਤੁਸੀਂ ਮਿਲ ਗਏ, ਮੇਰੇ ਅੰਦਰ ਇੰਨਾ ਟਿਕਾਅ ਬਣ ਗਿਆ, ਮੇਰੇ ਅੰਦਰ ਗੁਰਬਾਣੀ ਦਾ ਇੰਨਾ ਰਸ ਬਣ ਗਿਆ ਕਿ ਮੈਂ ਕੰਨਾਂ ਦੇ ਨਾਲ ਬਾਣੀ ਸੁਣਦਾ ਰਵਾਂ, ਜੀਭ ਦੇ ਨਾਲ ਬਾਣੀ ਗਾਉਂਦਾ ਰਵਾਂ ਤੇ ਅੱਖਾਂ ਦੇ ਨਾਲ ਮੈਂ ਤੁਹਾਨੂੰ ਵੇਖਦਾ ਰਵਾਂ। ਜਦੋਂ ਇਹ ਅਵਸਥਾ ਬਣ ਜਾਂਦੀ ਹੈ ਨਾ, ਉਦੋਂ ਫਿਰ ਭਗਤ ਕਬੀਰ ਸਾਹਿਬ ਕਹਿੰਦੇ, ਨਾ ਹੁਣ ਮੈਨੂੰ ਸੁਰਗ ਦੀ ਲੋੜ ਹੈ, ਨਾ ਨਰਕ ਤੋਂ ਮੈਨੂੰ ਡਰ ਲੱਗਦਾ। ਮੈਨੂੰ ਤੇ ਬਸ ਤੁਹਾਡੇ ਚਰਨਾਂ ਦੀ ਲੋੜ ਹੈ। ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ। ਜਦੋਂ ਮੈਨੂੰ ਗੁਰੂ ਨੇ ਮੇਰੇ ਤੇ ਕਰਤੀ ਕਿਰਪਾ ਨਾ, ਮੈਨੂੰ ਹੁਣ ਨਰਕ ਤੋਂ ਡਰ ਨਹੀਂ ਲੱਗਦਾ ਤੇ ਸਵਰਗ ਦੀ ਮੈਨੂੰ ਲੋੜ ਨਹੀਂ। ਆਖਿਆ ਫਿਰ ਤੁਸੀਂ ਕਿੱਥੇ ਰਹਿਣਾ ਪਸੰਦ ਕਰਦੇ ਹੋ? ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਤੇ। ਕਹਿੰਦੇ ਰੱਦ ਕਰਤੇ ਦੋਨੇ, ਨਾ ਸਵਰਗ ਤੋਂ ਆਸਾਂ ਰੱਖੀਆਂ ਨੇ ਤੇ ਨਾ ਨਰਕ ਤੋਂ ਡਰ ਲੱਗਦਾ। ਆਖਿਆ ਤੁਸੀਂ ਕਿੱਥੇ ਰਹਿਣਾ ਪਸੰਦ ਕਰਦੇ ਹੋ? ਸੱਚ ਖੰਡ ਵਸੈ ਨਿਰੰਕਾਰ। ਜਿੱਥੇ ਪਰਮਾਤਮਾ ਵਸਦਾ ਹੈ, ਜਿੱਥੇ ਨਿਰੰਕਾਰ ਵਸਦਾ, ਅਸੀਂ ਤੇ ਉੱਥੇ ਰਹਿਣਾ ਪਸੰਦ ਕਰਦੇ ਹਾਂ। ਭਗਤ ਕਬੀਰ ਸਾਹਿਬ ਜੀਆਂ ਦੀ ਅਵਸਥਾ ਤੇ ਦੇਖੋ ਕਿੰਨੀ ਉੱਚੀ ਹੈ, ਅਵਸਥਾ ਤੇ ਦੇਖੋ ਕਿੰਨੀ ਉੱਚੀ ਹੈ। ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ। ਜਦੋਂ ਗੁਰੂ ਕਰਦੇ ਕਿਰਪਾ ਨਾ, ਫਿਰ ਇਹ ਅਵਸਥਾ ਬਣ ਜਾਂਦੀ ਹੈ। ਚਰਨ ਕਮਲ ਕੀ ਮੌਜ ਮਹਿ ਰਹਿਓ ਅੰਤ ਅਰ ਆਦ। ਹੁਣ ਪਰਮਾਤਮਾ ਦੇ ਸੋਹਣੇ ਚਰਨਾਂ ਕਮਲਾਂ ਦੀ ਯਾਦ ਦੇ ਹੁਲਾਰੇ ਵਿੱਚ ਰਹਿੰਦੇ ਆ ਬਸ। ਚਰਨ ਕਮਲ ਕੀ ਮੌਜ ਮੈਂ, ਮੌਜ ਕਹਿੰਦੇ ਆ ਜਿਵੇਂ ਬੰਦੇ ਘੁੰਮਣ ਜਾਂਦੇ ਆ ਨਾ, ਆ ਕੇ ਅਗਲਾ ਕਹਿੰਦਾ ਮੈਂ ਸ਼ਿਮਲੇ ਗਿਆ, ਬੜੇ ਨਜ਼ਾਰੇ ਲਏ, ਬੜਾ ਆਨੰਦ ਆਇਆ। ਪਰ ਉਹ ਆਨੰਦ ਜਿਹੜਾ ਕਿੰਨੇ ਕੁ ਚਿਰ ਦਾ ਸੀ? ਜਿੰਨੇ ਦਿਨ ਉੱਥੇ ਰਹੇ। ਪਰ ਜਦੋਂ ਆਏ ਫਿਰ ਉਹੀ ਮਾਇਆ ਦੇ ਰੱਸੀ ਨੇ ਆਪਣੀ ਕੈਦ ਚ ਕਰ ਲਿਆ। ਤੇ ਭਗਤ ਕਬੀਰ ਸਾਹਿਬ ਕਹਿੰਦੇ ਹੁਣ ਮੈਨੂੰ ਉਹ ਜਿਹੜੀ ਮਾਇਆ ਰੂਪੀ ਰੱਸੀ ਹੈ ਨਾ, ਉਹ ਹੁਣ ਮੈਨੂੰ ਬੰਨ੍ਹ ਨਹੀਂ ਸਕਦੀ। ਮੈਂ ਤੇ ਬਸ ਪਰਮਾਤਮਾ ਦੇ ਚਰਨਾਂ ਕਮਲਾਂ ਦੀ ਮੌਜ ਮੈਂ ਤੇ ਰੋਜ਼ ਹੀ ਨਜ਼ਾਰੇ ਲੈਂਦਾ, ਮੈਨੂੰ ਤੇ ਰੋਜ਼ ਹੀ ਆਨੰਦ ਬਣਿਆ ਰਹਿੰਦਾ। ਰਹੇ ਉਹ ਅੰਤ ਅਰ ਆਦ, ਮੈਂ ਤੇ ਪਹਿਲਾਂ ਵੀ ਆਨੰਦ ਚ ਸੀ, ਹੁਣ ਵੀ ਆਨੰਦ ਚ, ਆਉਣ ਵਾਲੇ ਸਮੇਂ 'ਚ ਵੀ ਆਨੰਦ ਚ ਆ। ਕਿਉਂ? ਕਿਉਂਕਿ ਮੈਂ ਉਹਦੇ ਨਾਲ ਜੁੜ ਗਿਆ ਜਿਹੜੇ ਕੋਲੇ ਆਪ ਆਨੰਦ ਹੀ ਆਨੰਦ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨਾ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਕਹਿੰਦੇ ਆਨੰਦ ਆਨੰਦ ਕਹਿੰਦੇ ਤੇ ਲੋਕ ਨੇ, ਪਰ ਜਾਣਿਆ ਤੇ ਗੁਰੂ ਤੋਂ ਜਾਂਦਾ ਹੈ। ਸਮਝ ਗੁਰੂ ਕੋਲ ਆ ਕੇ ਪੈਂਦੀ ਹੈ। ਪਰ ਭਗਤ ਕਬੀਰ ਸਾਹਿਬ ਕਹਿੰਦੇ ਮੈਂ ਅੰਤ ਅਰ ਆਦ, ਕਹਿੰਦੇ ਮੈਂ ਤੇ ਆਦ ਅੰਤ ਤੋਂ ਲਾ ਕੇ ਆਦ, ਸ਼ੁਰੂ ਤੋਂ ਲਾ ਕੇ ਅਖੀਰ ਤੱਕ ਮੈਂ ਤੇ ਮੌਜ ਚ ਕਹਿੰਦੇ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਹਿੰਦੇ ਅਸੀਂ ਤੇ ਉਸ ਪਰਮਾਤਮਾ ਦੀ ਜਿਹੜੀ ਯਾਦ ਹੈ, ਉਹ ਪਰਮਾਤਮਾ ਜਿਹੜਾ ਉਹ ਜਦੋਂ ਦੁਨੀਆ ਹੀ ਨਹੀਂ ਸੀ ਉਦੋਂ ਵੀ ਹੈਗਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਉਦੋਂ ਵੀ ਆਨੰਦੇ ਸੀ। ਜਦੋਂ ਦੁਨੀਆ ਹੋਂਦ ਚ ਆਈ, ਪਰਮਾਤਮਾ ਉਦੋਂ ਵੀ ਹੈਗਾ ਸੀ, ਉਦੋਂ ਵੀ ਆਨੰਦੇ ਸੀ। ਅੱਜ ਹੈਗੇ ਆਪਾਂ ਤੇ ਅੱਜ ਵੀ ਆਨੰਦ ਹੈ, ਤੇ ਜਦੋਂ ਆਪਾਂ ਨਹੀਂ ਹੋਵਾਂਗੇ ਉਦੋਂ ਵੀ ਪਰਮਾਤਮਾ ਆਨੰਦ 'ਚ ਹੀ ਹੈ। ਜੇ ਉਹ ਆਨੰਦ ਦੇ ਨਾਲ ਜੁੜ ਜਾਂਗੇ ਫਿਰ ਸ਼ੁਰੂ ਤੋਂ ਲਾ ਕੇ ਅਖੀਰ ਤੱਕ ਬਸ ਕਹਿੰਦੇ ਸਾਡੀ ਜ਼ਿੰਦਗੀ ਵੀ ਆਨੰਦਾਂ ਦੇ ਨਾਲ ਭਰ ਜਾਣੀ ਹੈ, ਸਾਡਾ ਜੀਵਨ ਵੀ ਖੁਸ਼ਹਾਲ ਹੋ ਜਾਣਾ, ਸਾਡੇ ਜੀਵਨ ਦੇ ਵਿੱਚ ਵੀ ਝਲਕਾਰੇ ਵੱਜਣਗੇ, ਸਾਡਾ ਜੀਵਨ ਵੀ ਜਿਹੜਾ ਹੈ ਉਹ ਸੋਹਣਾ ਬਣ ਜਾਣਾ। ਜੇ ਅਸੀਂ ਗੁਰੂ ਦੇ ਨਾਲ ਨਾ ਜੁੜੇ ਫਿਰ ਗੁਰੂ ਸਾਹਿਬ ਕਹਿੰਦੇ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮੈ ਕੌਡੀ ਬਦਲੇ ਜਾਏ। ਬਾ ਫਿਰ ਕੌਡੀਆਂ ਦੇ ਭਾਅ ਇਹ ਸਰੀਰ ਜਾ ਰਹੇ। ਸੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਜਿਹੜੀਆਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤ ਮਾਫ ਕਰ ਦਿਓ ਜੀ। 120 ਸ਼ਲੋਕ ਜਿਹੜੇ ਆ ਹੁਣ ਤੱਕ ਆਪਣੇ ਵਿਚਾਰੇ ਗਏ ਆ।
ਸੋ ਹੌਲੀ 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 ਆਪਾਂ ਜਿਵੇਂ ਜਿਵੇਂ ਗੁਰੂ ਸਾਹਿਬ ਸਾਨੂੰ ਮੱਤ ਬਖਸ਼ਦੇ ਆ, ਉਸੇ ਤਰ੍ਹਾਂ ਹੀ ਆਪਾਂ ਸ਼ਲੋਕਾਂ ਦੀ ਵਿਚਾਰ ਜਿਹੜੀ ਹੈ ਰਲ ਮਿਲ ਕੇ ਸੰਗਤਾਂ ਦੇ ਨਾਲ ਸਾਂਝੀ ਕਰਾਂਗੇ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।